ਗਿੰਝੜੀ ਧਰਮ ਤੋਂ ਵਾਰੀ ਪਰਮਾਤਮਾ ਦੇ ਸ਼ਾਨ ਗਿੰਝੜੀ ਧਰਮ ਤੋਂ ਵਾਰੀ ਹਰ ਪਈਆ ਧਰਮ ਨਾ ਛੋਡਿਆ ਬਾਹਾਂ ਜਿਨ੍ਹਾਂ ਦੀ ਪਕੜੀ ਐ ਸਿਰ ਦੀ ਜੈ ਬਾਹਾਂ ਛੋਡੀਆਂ ਬਹੁਤ ਵੱਡਾ ਉਪਰਾਨਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜੋ ਕਿ 350 ਸਾਨਾ ਸ਼ਹੀਦੀ ਦਿਹਾੜੇ ਨੂੰ ਸਮਰਪਤ ਗੁਰੂ ਸਾਹਿਬ ਜੀ ਦੀ ਚਰਨ ਛੋਹ ਧਰਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਤਿਹਾਸਕ ਅਸਥਾਨਾਂ ਤੇ ਉਹਨਾਂ ਦੀ ਯਾਦ ਨੂੰ ਸਾਂਝਾ ਕਰਨ ਵਾਸਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਧਾਰਮਿਕ ਸਮਾਗਮ ਕਰਵਾਏ ਗਏ ਨੇ ਮੈਂ ਅੱਜ ਲੋ ਧੰਨਵਾਦ ਕਰਦਾ ਆ ਸਾਡੇ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਐਮ ਐਲ ਏ ਸਾਹਿਬ ਸ਼ਾਇਦ ਇਹਨਾਂ ਨੂੰ ਯਾਦ ਹੋਵੇਗਾ ਆਪਣੇ ਜਦੋਂ ਪਹਿਲੀ ਵਾਰ ਇਸੇ ਅਸਥਾਨ ਤੇ ਸਾਝ ਪਈ ਸੀ ਆਪਾਂ ਫੇਸ ਟੂ ਫੇਸ ਹੋਏ ਸੀ ਰੋਬਰੂ ਹੋਏ ਸੀ ਜਿਸੇ ਅਸਥਾਨ ਤੇ ਐਮਐਲਏ ਸਾਹਿਬ ਤੋਂ ਬਣ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਇਕੱਠੇ ਹੋਏ ਸੀਗੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਦੁਆਰਾ ਆਪਣਾ ਮੇਨਕ ਲਾਇਆ ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਬਹੁਤ ਬਹੁਤ ਧੰਨਵਾਦ ਸਦ ਨਗਰ ਪੰਚਾਇਤ ਦਾ ਐਮਐਲਏ ਸਾਹਿਬ ਜੀ ਦਾ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਦਰਸਾਏ ਮਾਰਗ ਤੇ ਚੱਲਦਿਆਂ ਹੋਇਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ ਦੇ ਵਿੱਚ 350 ਸਾਲਾ ਜੋ ਸ਼ਹੀਦੀ ਸਮਾਗਮ ਕਰਵਾਇਆ ਹੈ ਸਤਿਗੁਰੂ ਪਾਤਸ਼ਾਹ ਜੀ ਭਾਵਨਾਵਾਂ ਪੂਰੀਆਂ ਕਰਨ ਔਰ ਸੇਵਾ ਨੂੰ ਫਲ ਆਉਣ ਸਤਿਗੁਰੂ ਪਾਤਸ਼ਾਹ ਜੀ ਬਹੁਤ ਬਹੁਤ ਧੰਨਵਾਦ ਜੋ ਵੀ ਸੰਗਤਾਂ ਪਹੁੰਚੀਆਂ ਨੇ ਕਿਉਂਕਿ ਸਮਾਗਮ ਕਿਸੇ ਦਾ ਲਿਹਾਜ਼ ਨਹੀਂ ਕਰਦਾ ਸੋ ਸਮੇਂ ਦੇ ਵਿੱਚ ਰਹਿ ਕੇ ਆਪਾਂ ਸਮਾਪਤੀ ਕਰੀਏ ਵਿਚਾਰਾਂ ਦੀ ਸਾਂਝ ਪਾਉਂਦਿਆਂ ਕੋਲੋਂ ਏਕ ਨਹੀਂ ਅਨੇਕਾਂ ਹੀ ਹੋਣ ਕਾਇਆਂ ਰਹਿ ਜਾਂਦਿਆਂ ਨੇ ਸੰਗਤ ਦੇ ਗੁਰੂ ਸਾਹਿਬ ਜੀ ਬਖਸ਼ਿਸ਼ ਜੋਗ ਨੇ ਜੋ ਬੱਲਾ ਆਪ ਜੀ ਨੇ ਚੰਗੀਆਂ ਲਗੀਆਂ ਕਿਰਪਾ ਕਰਕੇ ਉਹ ਬੱਲੇ ਬਣ ਲੈਣੀਆਂ ਜੋ ਨਾ ਫਿੱਟ ਬੈਠੀਆਂ ਹੁਣ ਨਾ ਚੰਗੀਆਂ ਲਗੀਆਂ ਹੋਣ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੋ ਕਿ ਮਹਾਰਾਜ ਜੀ ਇਸ ਨਿਮਾਣੇ ਕੋ ਕੋ ਕਰਨ ਅੱਗੇ ਨੂੰ ਸਮੱਤ ਬਖਸ਼ਿਓ ਆਓ ਇਦਨਾਂ ਕੋ ਹਾਜ਼ਰੀਆਂ ਪ੍ਰਵਾਨ ਕਰੋ ਤੇ ਅਨੰਤ ਸਾਹਿਬ ਜੀ ਦਾ ਪਾਠ ਉਪਰੰਤ ਅਰਦਾਸ ਗੁਰੂ ਘਰ ਦੇਗਾ ਪ੍ਰਾਪਤ ਕਰਕੇ ਉਸ ਤੋਂ ਬਾਅਦ ਗੁਰੂ ਘਰ ਲੰਗਰ ਤਿਆਰ ਹੈ ਸਾਰੀਆਂ ਸੰਗਤਾਂ ਨੇ ਬੜੇ ਪਿਆਰ